ਚੋਰੀ ਹੋਈ ਸੀ ਫਗਵਾੜਾ ਪੁਲ ਦੇ ਨੀਚੇ। ਉੱਥੇ ਅਸੀਂ FIR number 243 register ਕੀਤੀ ਸੀ ਚੋਰੀ ਦੀ। ਉਹ ਕਰੋਲਾ ਗੱਡੀ ਅਸੀਂ ਪਤਾਰੇ ਤੋਂ ਰਿਕਵਰ ਕਰ ਲਈ ਹੈ। ਉਹਦਾ ਨੰਬਰ PB36E8090 ਹੈ। ਇਹਦੇ ਵਿੱਚ ਅਸੀਂ ਇੱਕ ਬੰਦਾ ਅਰੈਸਟ ਕੀਤਾ ਜਿਹਨੇ ਗੱਡੀ ਖੋਹੀ ਹੈ। ਉਹਦਾ ਨਾਮ ਹੈ ਇੰਦਰਜੀਤ ਏਲੀਆਸ ਇੰਦਰ। ਔਰ ਇਸ ਬੰਦੇ ਨੇ ਕਰੋਲਾ ਗੱਡੀ ਨੂੰ ਚੋਰੀ ਕਰਨ ਦੇ ਬਾਅਦ ਉੱਥੇ ਜਲੰਧਰ ਰੂਰਲ ਤੇ ਪਤਾਰਾ ਜਾ ਕੇ ਨਾ ਵਾਪਸ ਇੱਕ ਵਾਰਦਾਤ ਕੀਤੀ ਤਲਨ ਸਾਹਿਬ ਗੁਰਦੁਆਰਾ ਕੇ ਸਾਹਮਣੇ। ਉੱਥੇ ਇਸਨੇ ਇੱਕ ਗੱਡੀ का ਸ਼ੀਸ਼ਾ ਤੋੜ ਕੇ ਲੈਪਟਾਪ, ਟੈਬਲੇਟ ਔਰ ਕੁਝ ਮਨੀ ਜਿਹੜਾ ਹੈ ਗੱਡੀ ਚੋਂ ਕੱਢ ਲਿਆ ਸੀ। ਇਹਦੀ FIR number 69/23, ਇਹ ਵੀ ਪਤਾਰਾ ਰਜਿਸਟਰ ਹੋਈ ਹੈ। ਦੂਜਾ, ਅਸੀਂ 38 ਗ੍ਰਾਮਸ ਆਫ ਹੈਰੋਇਨ ਰਿਕਵਰ ਕੀਤੀ ਹੈ ਫਗਵਾੜਾ ਸਿਟੀ ਸੇ। ਇੱਕ ਬੰਦਾ ਹੈ ਹਰਪ੍ਰੀਤ ਸਿੰਘ ਏਲੀਆਸ ਸੀਟੂ, ਜਿਹਦੇ ਤੋਂ ਅਸੀਂ FIR ਮਤਲਬ ਇਹਦੇ ਉੱਪਰ ਕੀਤੀ ਹੈ। ਇਹਦੇ ਉੱਪਰ ਆਲਰੇਡੀ ਦੋ ਪਰਚੇ NDPS ਦੇ ਪਹਿਲੇ ਹੀ ਰਜਿਸਟਰਡ ਹੈਗੇ ਔਰ ਇਹ ਹੈਬਿਚੁਅਲ ਹੈ ਜਿਹੜਾ ਪੈਡਲਰ, ਔਰ ਆਪ ਨਸ਼ਾ ਵੀ ਕਰਦਾ ਹੈ ਔਰ ਵੇਚਦਾ ਵੀ ਹੈ। ਤੀਸਰੀ FIR ਅਸੀਂ ਰਜਿਸਟਰ ਕੀਤੀ ਹੈ, FIR number 86/23। ਕੱਲ੍ਹ ਦੋ ਗਰੁੱਪ ਆਫ ਨਾ ਜਿਹੜੇ ਕਹਿੰਦੇ ਯੰਗ ਮੁੰਡੇ ਆਪਸ 'ਚ ਲੜੇ, ਇਹਨਾਂ ਨੇ ਇੱਕ ਦੂਸਰੇ ਨੂੰ ਸੱਟਾਂ ਸੁੱਟਾਂ ਮਾਰੀਆਂ। ਇਸ ਕਰਕੇ ਅਸੀਂ ਨਾ ਸਾਰਿਆਂ ਨੂੰ ਰਾਉਂਡ ਅਪ ਕਰਕੇ, ਕਰੀਬ ਨੌ ਬੰਦੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੇ ਉੱਪਰ ਪਰਚਾ ਕੀਤਾ ਹੋਇਆ ਹੈ FIR number 86/23, 160, 506 ਔਰ ਅਦਰ ਸੈਕਸ਼ਨਸ ਲਗਾ ਕੇ। ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਇਹਦੇ ਵਿੱਚ ਹੈਗੀ ਹੈ, ਇਹਦੇ ਵਿੱਚ ਇੱਕ ਬੰਦਾ ਜਸਵੀਰ ਸਿੰਘ ਏਲੀਆਸ ਛੋਟਾ ਅਸੀਂ ਰਾਉਂਡ ਅਪ ਕੀਤਾ ਹੈ। ਇਹ ਬੰਦਾ ਨਾ ਤੁਸੀਂ ਇਦਾਂ ਕਹਿ ਸਕਦੇ ਹੋ ਗੈਂਗਸਟਰ ਇਨ ਮੇਕਿੰਗ ਹੈ। ਵਾਰਦਾਤ ਮੇਬੀ ਸਾਥ ਮਿਲ ਕੇ ਜਾਂ ਜਿੱਦਾਂ ਵੀ ਜੋ ਪਲਾਨਿੰਗ ਕਰਕੇ ਇਹਨੇ ਵਾਰਦਾਤ ਕੀਤੀ ਹੈ। ये 5 साल पहले गया था बहरीन, ਹੁਣੇ 3 महीने पहले लौट के आया। बाकी इसका बैकग्राउंड ਜਿਹੜਾ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ, ਦੌਰਾਨ ਇਨਵੈਸਟੀਗੇਸ਼ਨ we'll do it. Traffic ਵਾਸਤੇ ਅਸੀਂ ਆਲਰੇਡੀ ਮੁਹਿੰਮ ਚਲਾ ਰਹੇ ਹਾਂ। ਇੱਕ ਦੋ ਦਿਨ ਦੇ ਵਿੱਚ ਨਾ ਅਸੀਂ ਰਿਫਲੈਕਟਰਸ ਵੀ ਜਿਹੜੇ ਹੈ ਉਹ ਗੱਡੀਆਂ ਦੇ ਪਿੱਛੇ ਅਸੀਂ ਲਾਵਾਂਗੇ। ਤੋ we are doing that. ਇਸਕੇ ਇਲਾਵਾ ਜੋ ਅਸੀਂ ਨਾ ਫਗਵਾੜੇ ਦੇ ਵਿੱਚ ਜੋ ਵੀ PG, ਜਿੱਦਾਂ ਕਿ ਤੁਸੀਂ ਕਹਿੰਦੇ ਹੋ ਕਿ ਮਹੇੜੂ ਕਾ ਕੁਝ ਇਲਾਕਾ ਹੈ ਜਿੱਥੇ ਨਾ ਰਿਪੋਰਟਸ ਆਉਂਦੀ ਹੈ ਕਿ ਟਾਈਮ ਟਾਈਮ ਤੋਂ ਕੁਝ ਕੁਝ ਕ੍ਰਾਈਮ ਹੁੰਦਾ ਰਿਹਾ ਹੈ, ਤੋ ਇਸ ਕਰਕੇ ਅਸੀਂ ਸਾਰੇ PG ਵਾਲਿਆਂ ਨੂੰ ਪਿਛਲੇ ਦਿਨਾਂ ਮੈਂ ਹਿਦਾਇਤ ਦਿੱਤੀ ਸੀ ਕਿ ਤੁਸੀਂ ਸਾਰੇ ਨਾ ਟੈਨੈਂਟ ਵੈਰੀਫਿਕੇਸ਼ਨ ਕਰਾਓ। And I must congratulate Phagwara ਮੇਂ ਜੋ ਸਾਡੇ ਅਫਸਰ ਹੈ, ਉਹਨਾਂ ਨੇ ਬੜੀ ਮਤਲਬ ਸਿੰਸੀਅਰਲੀ ਇਹਨੂੰ ਲਾਗੂ ਕਰਵਾਇਆ। ਉੱਥੇ ਮੁਨਿਆਦੀ ਕੀਤੀ ਔਰ ਸਾਰੇ ਜਿੰਨੇ ਵੀ ਬੰਦੇ ਹੈ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਆ ਕੇ ਆਪਣਾ ਟੈਨੈਂਟ ਵੈਰੀਫਿਕੇਸ਼ਨ ਕਰਾਓ। ਔਰ I think ਕਿਤਨੇ ਅਬ ਤੱਕ ਹੁਣ ਤੱਕ?
500 ਮੈਮ ਅਸੀਂ ਕਰਾ ਚੁੱਕੇ ਹਾਂ ਵੈਰੀਫਾਈ ਤੇ ਦੋ ਅਸੀਂ
500 ਸਾਡੇ ਕੋਲ ਐਪਲੀਕੇਸ਼ਨਸ ਆ ਚੁੱਕੀ ਹੈ ਟੈਨੈਂਟ ਵੈਰੀਫਿਕੇਸ਼ਨ ਕੀ ਔਰ ਅਸੀਂ ਪਿੱਛੇ ਕਾਰਵਾਈ ਵੀ ਕੀਤੀ ਹੈ। ਜਿਹੜੇ ਬੰਦੇ ਜਿਨ੍ਹਾਂ ਨੇ ਕੋਈ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਾਇਆ, 188 ਕੇ ਪਰਚੇ ਵੀ ਹਮਨੇ ਕੀਏ ਹੈਂ।